Bhagwant Mann ਸਾਹਿਬ ਹੋਰਾਂ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ। ਪਿਛਲੇ ਦਿਨੀ Sukhbir Badal ਸਾਹਿਬ ਹੋਰਾਂ ਦੀ ਬੇਟੀ ਦੀ ਮੈਰਿਜ ਸੀ ਅਤੇ ਉੱਥੇ ਮਾਨ ਸਾਹਿਬ ਨਹੀਂ ਗਏ। ਹੁਣ ਇੱਕ ਕਿਉਰਿਓਸਿਟੀ ਜਿਹੀ ਤਾਂ ਬਣ ਹੀ ਜਾਂਦੀ ਹੈ ਵੀ ਮਾਨ ਸਾਹਿਬ ਕਿਉਂ ਨਹੀਂ ਗਏ। ਕਿਸੇ ਨੇ ਪੁੱਛਿਆ ਵੀ ਉਹਨਾਂ ਤੇ ਮਾਨ ਸਾਹਿਬ ਨੇ ਦੱਸਿਆ ਵੀ ਹੈ। ਹਾਲਾਂਕਿ ਉਹਨਾਂ ਦਾ ਤਰਕ ਜਿਹੜਾ ਉਹ ਉਹੀ ਹੈ ਵੀ ਮੈਂ ਪਾਜ ਉਧੇੜ ਦਿੰਦਾ ਜੀ, ਮੈਂ ਸੱਚ ਬੋਲ ਦਿੰਦਾ, ਪਰ ਕੀ ਕਾਰਨ ਹੈ ਭਾਈ ਕਿਉਂ ਨਹੀਂ ਗਏ?
ਮਾਨ ਸਾਹਿਬ ਦੇਖੋ ਗੱਲਾਂ ਉਹ ਤਾਂ ਚਲੋ ਸਿਆਸੀ ਮਿਹਣੋ ਮਿਹਣੀ ਹੁੰਦੀਆਂ, ਤੇ ਉਹ ਅਰਸ਼ਦੀਪ ਕਲੇਰ ਲਿਖ ਰਿਹਾ ਸੀ, ਉਹ ਕਹਿੰਦੇ ਤੁਹਾਨੂੰ ਕਾਹਤੋਂ ਸੱਦਣਾ ਸੀ, ਉਹ ਤੇ ਵਿਆਹ ਤੇ ਵੈਸ਼ਨੂੰ ਹੈ।
ਜੀ। ਉਹਨਾਂ ਨੇ ਆਪ ਤੋਂ ਤਰਕ ਦੇ ਦਿੱਤਾ।
ਕੀ ਹੁਣ ਕਰੀਏ ਜੀ, ਰਾਜਨੀਤੀ 'ਚ ਇਹੋ ਜਿਹੇ ਅਸੀਂ ਬਿਆਨ ਵੀ ਦੇਖਣੇ ਸੀਗੇ।
ਜੀ।
ਉਹ ਕਹਿੰਦੇ ਜੀ ਕਿ ਇਹ ਆਪਸ ਦੇ ਵਿੱਚ ਆ ਤੁਸੀਂ ਦੇਖੋ ਲੋਕ ਇਹਨਾਂ ਦੇ ਪਿੱਛੇ ਮਰਨ ਮਰਾਉਣ ਦੇ ਤੁਰੇ ਫਿਰਦੇ ਆ, ਤੇ ਇਹ ਆਪਸ ਦੇ ਵਿੱਚ ਉੱਥੇ ਦੰਦੀਆਂ ਕੱਢਦੇ ਆ ਜੀ, ਸ਼ੁਗਲ ਮੇਲਾ ਕਰਦੇ ਆ ਜੀ।
ਹੂੰ। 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 ਜੀ ਜੀ।
ਇਹ ਚੀਜ਼ਾਂ ਜੀ ਤੁਹਾਨੂੰ ਸਮਝਣ ਦੀ ਜ਼ਰੂਰਤ ਆ। ਮੈਨੂੰ ਤੇ ਸੱਦਦੇ ਨਹੀਂ ਹੈ ਜੀ, ਤੇ ਨਾ ਹੀ ਮੈਂ ਜਾਂਦਾ, ਚੰਗਾ ਵਧੀਆ। ਤਾਂ ਮੇਰੇ ਖਿਆਲ ਦੇ ਨਾਲ ਦੇਖੋ ਪਹਿਲੀ ਗੱਲ ਇਹ ਆ ਕਿ ਕੋਈ ਨਵੀਂ ਰਵਾਇਤ ਨਹੀਂ ਹੈ, ਠੀਕ ਹੈ ਜੀ।
ਹੂੰ।
ਇਹ ਰਵਾਇਤ ਕੋਈ ਮਾੜੀ ਵੀ ਨਹੀਂ ਹੈ।
ਜੀ।
ਖੁਸ਼ੀ ਗਮੀ ਤੇ ਕੋਈ ਯਾਰ ਜਿੱਦਾਂ ਜਿੱਦਾਂ ਜਿੱਡਾ ਕੋ ਸਰਕਲ ਹੁੰਦਾ ਸਾਰੇ ਉਹ ਸੱਦਦਾ ਵੀ ਆ ਤੇ ਲੋਕ ਪਹੁੰਚਦੇ ਵੀ ਆ।
ਹੂੰ।
ਇਹ ਵਧੀਆ ਸਗੋਂ ਸੰਦੇਸ਼ ਵਧੀਆ, ਲੋਕ ਸਮਝਦੇ ਨੇ ਇਹਨਾਂ ਚੀਜ਼ਾਂ ਨੂੰ ਕਿ ਲੀਡਰ ਬਾਈ ਖੁਸ਼ੀ ਗਮੀ ਸਾਂਝੀ ਆ ਉਹਨਾਂ ਦੀ ਵੀ, ਠੀਕ ਹੈ ਨਾ ਜੀ।
ਜੀ। ਸਾਂਝੀ ਹੈ ਬਿਲਕੁਲ।
ਇਹਦੇ 'ਚ ਕੀ ਮਾੜਾ ਹੈ?
ਹੂੰ।
ਤੁਸੀਂ ਵੀ ਸੱਦ ਲੈਂਦੇ, ਸਗੋਂ ਸੱਦ ਲੈਂਦੇ ਤੁਸੀਂ ਵੀ, ਤੁਸੀਂ ਵੀ ਤੇ ਕਾਰਜ ਕੀਤਾ ਹੀ ਹੈ ਜੀ ਆਪਦਾ, ਠੀਕ ਹੈ ਨਾ ਜੀ।
ਹੂੰ। ਜੀ ਬਿਲਕੁਲ। ਹੂੰ।
ਤੁਹਾਡੇ ਕਈਆਂ ਦੇ ਪ੍ਰੋਗਰਾਮਾਂ 'ਚ ਜਿਹੜੇ ਦੂਜੇ ਪਹੁੰਚਦੇ ਨੇ ਲੀਡਰ,
ਇੱਕ ਚੰਗਾ ਸੰਦੇਸ਼ ਹੀ ਜਾਂਦਾ ਇਹਦੇ ਨਾਲ ਕੁਛ।
ਚੰਗਾ ਸੰਦੇਸ਼ ਹੈ ਲੋਕਾਂ ਨੂੰ, ਉਹ ਸੰਦੇਸ਼ ਸਗੋਂ ਬਿਲਕੁਲ ਇਹ ਗੱਲ ਇਹਨਾਂ ਦੀ ਠੀਕ ਹੈ ਮਾਨ ਸਾਹਿਬ ਦੀ ਕਿ ਲੋਕ ਇਹਨਾਂ ਦੇ ਪਿੱਛੇ ਮਰਦੇ ਲੜਦੇ ਆ, ਤਾਂ ਬਿਲਕੁਲ ਇਹ ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਚਾਹੀਦਾ ਕਿ ਬਈ ਸਮਝਣ ਕਿ ਲੜਨ ਮਰਨ ਦੀ ਲੋੜ ਨਹੀਂ ਇਹਨਾਂ ਦੇ ਪਿੱਛੇ, ਤੁਸੀਂ ਵੋਟ ਦੀ ਰਾਜਨੀਤੀ ਕਰੋ, ਠੀਕ ਹੈ ਜੀ।
ਹੂੰ। ਜੀ।
ਪਰ ਗੱਲ ਇਹ ਆ ਕਿ ਇਹ ਖੁਦ ਕਿੰਨਾ ਕੁ ਉਕਸਾਉਂਦੇ ਲੋਕਾਂ ਨੂੰ, ਡਲਾ ਤੋਂ ਡਲਾ ਹੁੰਦਾ, ਉਹ ਕਿਹਨੇ ਕਿਹਾ ਸੀਗਾ?
ਹੂੰ ਹੂੰ। ਜੀ।
ਤੋ ਕਹਿਣ ਦਾ ਮਤਲਬ ਇਹ ਕਿ ਮੇਰੇ ਖਿਆਲ ਦੇ ਨਾਲ ਇਹ ਬੜੀ ਹੁਣ ਰਾਜਨੀਤੀ ਪੰਜਾਬ ਦੀ ਜਿਹੜੀ ਆ ਉਹ ਵੱਖਰੀ ਜਿਹੀ ਹੋ ਗਈ ਆ ਕਿ ਹੁਣ ਵਿਆਹ ਸ਼ਾਦੀ ਹੈ ਯਾਰ, ਇਕੱਠਾ ਹੋਣਾ ਕਿਸੇ ਨੇ ਤਾਂ ਉਹਦੇ ਤੇ ਵੀ ਕਮੈਂਟ। ਅੱਛਾ ਇੰਨੀ ਗੱਲ ਹੈ ਤੇ ਤੁਸੀਂ ਜਦੋਂ ਇਹਨਾਂ ਨੇ ਵਰਲਡ ਕੱਪ ਕਰਾਇਆ ਸੀਗਾ ਤੇ ਉੱਥੇ ਲੈ ਕੇ ਕੁਝ ਹਜ਼ਾਰ ਰੁਪਈਆ ਫੀਸ, ਤੁਸੀਂ ਉੱਥੇ ਸੁਖਬੀਰ ਜੀ ਸੁਖਬੀਰ ਜੀ ਕੀ ਕਰਦੇ ਫਿਰਦੇ ਸੀਗੇ?
ਹੂੰ। ਉਹ ਉਦੋਂ ਬਦਲੀਆਂ ਸੀ ਗੱਲਾਂ ਜੀ।
ਅਰੇ ਸਰ ਵੀਡੀਓ ਵਾਇਰਲ ਹੈ, ਉਹ ਵੀਡੀਓ ਵਾਇਰਲ ਹੈ, ਸੁਖਬੀਰ ਜੀ ਆ ਗਏ, ਸੁਖਬੀਰ ਜੀ ਆ ਗਏ, ਉਹ ਹਾਲੇ ਵੀ ਤੁਹਾਨੂੰ ਕਲਿੱਪ ਮਿਲ ਜਾਏਗੀ ਵੀ ਕੁਝ ਹਜ਼ਾਰ ਰੁਪਈਆ ਪਿੱਛੇ ਤੇ ਤੁਸੀਂ ਉਹਨਾਂ ਦੀ ਮਹਿਫਲ 'ਚ ਗਏ ਹੋ।
ਹੂੰ। ਹੂੰ ਹੂੰ, ਬਿਲਕੁਲ, ਉਹ ਤੇ ਲੋਕ ਸਾਂਭ ਕੇ ਰੱਖਦੇ। ਹੂੰ।
ਅੱਜ ਤੁਸੀਂ ਗੱਲਾਂ ਇਦਾਂ ਦੀਆਂ ਕਰਦੇ ਹੋ, ਤੁਸੀਂ ਸਿੱਧਾ ਕਹੋ ਕਿ ਮੈਂ ਨਹੀਂ ਜਾਂਦਾ ਜੀ, ਇਹ ਜਾਂਦੇ ਜਿਹੜੇ ਜਾਣ ਤੇ ਠੀਕ ਹੈ।
ਜੀ।
ਚਲੋ ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਉਹ ਨਿੱਜੀ ਸਮਾਗਮ ਜਿਹੜੇ ਹੁੰਦੇ ਨੇ ਇਹਨਾਂ ਤੇ ਟੀਕਾ ਟਿੱਪਣੀ ਨਾ ਕੀਤੀ।
ਜੀ।
ਹੁਣ ਉਧਰੋਂ ਸੁਣ ਲਈ ਗੱਲ, ਉਹ ਕਹਿੰਦੇ ਜੀ ਵਿਆਹ ਵੈਸ਼ਨੂੰ ਸੀ, ਕਿੱਡੀ ਵੱਡੀ ਗੱਲ ਹੈ।
ਹੂੰ।
ਗੱਲ ਤੇ ਹੈ ਨਾ ਕਿ ਕਹਿੰਦੇ ਹੁੰਦੇ ਕਿ ਨਾ ਕਿਸੇ ਦੇ ਦੁਸ਼ਾਲੇ ਨੂੰ ਹੱਥ ਪਾਈਏ ਤੇ ਨਾ ਆਪਦੀ ਲੋਈ ਪੜਵਾਈਏ।
ਹੂੰ, ਬਿਲਕੁਲ ਸਿਆਣੀ ਗੱਲ ਹੈ ਜੀ, ਜਦੋਂ ਅਗਲੇ ਨੂੰ ਛੇੜਦੇ ਆ ਤੇ ਹੂੰ
ਠੀਕ ਹੈ ਨਾ ਜੀ? ਜੇ ਤੁਸੀਂ ਕਿਸੇ ਦੀ ਚੀਜ਼ ਨੂੰ ਹੱਥ ਪਾਓਗੇ ਤੇ ਫਿਰ ਅਗਲਾ ਤੇ ਤੁਹਾਨੂੰ ਪਤਾ ਹੀ ਹੈ ਨਾ। ਤਾਂ ਖੈਰ, ਮੀਤ ਹੇਰ ਦੇ ਵਿਆਹ 'ਚ ਕਹਿੰਦੇ ਕਿ ਬਾਜਵਾ ਸਾਹਿਬ ਪਹੁੰਚੇ ਹੋਏ ਸਨ।
ਹੂੰ
ਤਾਂ ਬਿਲਕੁਲ ਇਹਨਾਂ ਦੀਆਂ ਤੇ ਰਿਸ਼ਤੇਦਾਰੀਆਂ ਨੇ ਆਪੋ ਵਿੱਚ ਦੀ ਸਾਹਿਬ, ਜੇ ਤੁਸੀਂ ਦੇਖੋਗੇ।
ਜੀ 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 ਆਪਾਂ ਹੀ ਵੱਡਾ ਕਰਕੇ ਦੇਖਦੇ ਹਾਂ ਜਾਂ ਵੱਖ ਕਰਕੇ ਵੇਖਦੇ ਹਾਂ, ਪਰ ਇਸ ਤਰ੍ਹਾਂ ਹੁੰਦਾ ਨਹੀਂ ਹੈ।
ਬਿਲਕੁਲ, ਸਿਮਰਨਜੀਤ ਸਿੰਘ ਮਾਨ ਅਤੇ ਕੈਪਟਨ ਸਾਹਿਬ ਸੰਧੂ ਨੇ ਆਪਸ 'ਚ, ਤੇ ਕੀ ਉਹ ਖੁਸ਼ੀ ਗਮੀ ਤੇ ਇਕੱਠੇ ਨਾ ਹੁੰਦੇ ਹੋਣਗੇ?
ਹੂੰ ਹੂੰ ਜੀ।
ਕੈਰੋਂ ਫੈਮਿਲੀ, ਉਹਨਾਂ ਦੀ ਰਿਸ਼ਤੇਦਾਰੀ ਆ ਹਰਚਰਨ ਬਰਾੜ ਫੈਮਿਲੀ ਨਾਲ, ਕੀ ਉਹ ਇਕੱਠੇ ਨਹੀਂ ਹੁੰਦੇ ਹੋਣਗੇ ਯਾਰ?
ਹੂੰ ਜੀ ਬਿਲਕੁਲ।
ਤਾਂ ਇਹ ਗੱਲਾਂ ਤੇ ਮਤਲਬ ਕਿ ਮੇਰੇ ਖਿਆਲ ਦੇ ਨਾਲ ਚਲੋ।
ਖੈਰ ਖੈਰ ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਅਸਲ ਦੇ ਵਿੱਚ Sukhbir Badal ਸਾਹਿਬ ਦੇ ਡੈਪੂਟੇਸ਼ਨ ਤੇ ਭੇਜਣ ਵਾਲੇ ਬਿਆਨ ਨੇ ਕਹਿੰਦੇ ਬਹੁਤ ਤੂਲ ਫੜਿਆ, ਜਦੋਂ ਜਾਖੜ ਸਾਹਿਬ ਨੂੰ ਕਹਿ ਰਹੇ ਸੀ ਕਿ ਅਸੀਂ ਆਪਣੇ ਬੰਦੇ ਡੈਪੂਟੇਸ਼ਨ ਤੇ ਭੇਜੇ ਨੇ।
ਉਹ ਚਲੋ ਇਹ ਉਹਨਾਂ ਦਾ ਆਪਦਾ ਰਾਜਨੀਤੀ ਦਾ ਅੰਦਾਜ਼ ਆ। ਉਹ ਤੇ ਇੱਕ ਲਾਲ ਡਾਇਰੀ ਵੀ ਲਈ ਫਿਰਦੇ ਹੁੰਦੇ ਸੀ, ਕਿੱਧਰ ਗਈ?
ਹੂੰ ਹੂੰ ਜੀ ਜੀ
ਛੱਡ ਯਾਰਾ, ਜਿੱਧਰ ਗਿਆ ਬਾਣੀਆਂ ਤੇ ਉਧਰ ਬਾਜ਼ਾਰ ਗਿਆ, ਸਾਡੀ ਦੋਵਾਂ ਦੀ ਮਸ਼ੂਕ ਯਾਰ, ਇੱਕ ਸੀ ਤੂੰ ਜਿੱਤ ਗਿਆ ਮੈਂ ਹਾਰ ਗਿਆ।
ਗਿਆ ਬਾਜ਼ਾਰ, ਬਿਲਕੁਲ।
ਤੇ ਗੱਲ ਇਹ ਆ ਕਿ ਬਈ ਉਹ ਕਿੱਧਰ ਗਈਆਂ ਲਾਲ ਡਾਇਰੀਆਂ?
ਹੂੰ
ਇਹ ਗੱਲ ਅੱਜ ਦੀ ਨਹੀਂ, ਕਹਿੰਦੇ ਜਿਹੜੇ ਸੁਖਬੀਰ ਜੀ ਦੀ ਰਾਜਨੀਤੀ ਤੋਂ ਵਾਕਫ ਹੋਣਗੇ, ਇਹਨਾਂ ਨੇ ਅੱਗੇ ਇਹ ਬਿਆਨ ਕਈ ਵਾਰੀ ਦਿੱਤਾ ਤੇ ਸਾਡੇ ਬੰਦੇ ਡੈਪੂਟੇਸ਼ਨ ਤੇ ਗਏ।
ਹੂੰ
ਕਿ ਕੌਣ ਮੰਨਦਾ ਕਿ ਡੈਪੂਟੇਸ਼ਨ ਤੇ ਨਹੀਂ, ਉਹ ਤੇ ਡੁੱਬਦੇ ਜਹਾਜ਼ ਚੋਂ ਛਾਲਾਂ ਮਾਰ ਕੇ ਨਿਕਲੇ ਨੇ ਜੀ। ਸੱਚਾਈ ਤੇ ਇਹ ਆ।
ਹੂੰ ਬਿਲਕੁਲ ਇਹ ਹੈ।
ਤਾਂ ਇਹ ਸੁਖਬੀਰ ਸਿੰਘ ਬਾਦਲ ਦਾ ਕਹਿ ਲਓ ਕਿ ਅੰਦਾਜ਼ ਹੈ, ਉਹਨਾਂ ਨੇ ਕੋਈ ਸ਼ੁਰਲੀ ਛੱਡਦੇ ਨਹੀਂ।
ਹੂੰ
ਉਹ ਤੇ ਚੰਦ ਤੇ ਕਹਿੰਦੇ ਰੈਲੀ ਕਰ ਦੇਣਗੇ, ਸਾਡੇ 'ਚ ਇੰਨਾ ਕਰੰਟ ਆ। ਉਹਨਾਂ ਦੇ ਬਿਆਨਾਂ ਦੀ ਇੱਕ ਅਲੱਗ ਤੋਂ ਕਹਿ ਲਓ ਕਿ ਐਸੀ ਫਹਿਰਿਸਤ ਹੈ ਜਿਹਦੇ ਤੇ ਚਰਚਾ ਮੇਰੇ ਖਿਆਲ ਦੇ ਨਾਲ ਕੋਈ ਮਾਇਨੇ ਨਹੀਂ ਰੱਖਦੀ ਜੀ।
ਜੀ ਜੀ ਬਿਲਕੁਲ। ਚਲੋ ਖੈਰ, ਆਪਾਂ ਜਿਹੜੀਆਂ ਜ਼ਰੂਰੀ ਗੱਲਾਂ ਨੇ ਉਹਨਾਂ ਤੇ ਆ। ਮਿੰਟੂ ਜੀ, ਇੱਕ ਕਮੈਂਟ ਨੰਨੂ ਫੋਰ ਐਵਰ ਇਹਨਾਂ ਨੇ ਲਿਖਿਆ ਹੋਇਆ ਹੈ, ਵਾਰ-ਵਾਰ ਆ ਰਿਹਾ। ਕਹਿੰਦੇ ਕਿ ਹੁਣੇ ਹੀ ਲਾਹੌਰ ਜਾਂਦੀ ਬੱਸ ਵਿੱਚ ਪੰਜਾਬੀਆਂ ਦੀ ਪਛਾਣ ਕਰਕੇ ਕਹਿੰਦੇ 10-12 ਹਮਲਾਵਰਾਂ ਨੇ ਗੋਲੀ ਮਾਰੀ।
ਨਹੀਂ ਸਰ, ਇਹ ਤੇ ਬਲੋਚਿਸਤਾਨ ਚ ਕੱਲ੍ਹ ਕੇ ਪਰਸੋਂ ਦੀ ਘਟਨਾ ਹੈ ਜੀ।
ਹੂੰ
ਇਹ ਬਲੋਚਿਸਤਾਨ ਦੀ ਪਾਕਿਸਤਾਨ ਚ ਘਟਨਾ ਹੈ। ਤਾਂ ਉਹ ਪੰਜਾਬੀ ਤੇ ਬਲੋਚ ਸਰ, ਉੱਥੇ ਵੀ ਇਹੀ ਮਾਮਲਾ ਚੱਲਦਾ ਹੈ ਨਾ।
ਜੀ। ਹੂੰ
ਬਲੋਚ ਲੋਕ ਜਿਹੜੇ ਆ ਉਹ ਕਹਿੰਦੇ ਆ ਕਿ ਤੁਸੀਂ ਸਾਨੂੰ ਲੁੱਟੀ ਖਸੁੱਟੀ ਜਾਂਦੇ ਹੋ ਤੇ ਜਿਹੜਾ ਪੰਜਾਬ ਆ ਪੋਲੀਟੀਕਲੀ ਜਾਂ ਆਰਥਿਕ ਤੌਰ ਤੇ ਸਾਰਾ ਕੁਝ ਇਹ ਲਈ ਜਾਂਦਾ ਹੈ।
ਹੂੰ ਜੀ
ਆਹ ਚੱਕਰ ਹੈ ਨਾ, ਇਨਸਰਜੈਂਸੀ ਦਾ ਦੌਰ ਹੈ ਸਰ ਬਲੋਚਿਸਤਾਨ ਦੇ ਵਿੱਚ, ਔਰ ਇੰਡੀਅਨ ਏਜੰਸੀਆਂ ਤੇ ਵੀ ਦੋਸ਼ ਲੱਗਦੇ ਆ ਕਿ ਇਹ ਸਪੋਰਟ ਕਰਦੇ ਨੇ ਬਲੋਚ ਜਿਹੜੇ ਬਾਗੀ ਆ।
ਬਿਲਕੁਲ। ਹੂੰ ਜੀ।
ਤਾਂ ਉਹ ਇਹ ਮਾਮਲਾ ਹੈ। ਤਾਂ ਉੱਥੇ ਕਈ ਵਾਰ ਤੁਸੀਂ ਦੇਖਿਆ ਹੋਣਾ ਪਾਕਿਸਤਾਨ 'ਚ ਚਾਈਨੀਜ਼ ਤੇ ਹਮਲਾ ਹੋ ਜਾਂਦਾ ਹੈ।
ਹੂੰ
ਤਾਂ ਇਹ ਚੀਜ਼ਾਂ ਉੱਥੇ ਚੱਲਦੀਆਂ ਨੇ। ਤਾਂ ਉਹ ਬਈ ਪਰ ਮਾੜੀ ਗੱਲ ਹੈ ਨਾ, ਇਨੋਸੈਂਟ ਲੋਕਾਂ ਨੂੰ ਕਿਸੇ ਦੀ ਪਛਾਣ ਕਰਕੇ ਤੇ ਇੱਦਾਂ ਮਾਰਨਾ ਮੰਦਭਾਗੀ ਗੱਲ ਹੈ।
ਇਹ ਸਾਰੇ ਦੇਸ਼ਾਂ ਦੇ ਵਿੱਚ ਆਪਾਂ ਲਗਭਗ ਦੇਖ ਰਹੇ ਹਾਂ ਇਸ ਤਰ੍ਹਾਂ ਦਾ ਮਾਹੌਲ। ਹੂੰ
ਪਰ ਇਹ ਘਟਨਾ ਕੱਲ੍ਹ ਕੇ ਪਰਸੋਂ ਦੀ ਹੈ ਜੀ, ਅੱਜ ਦੀ ਨਹੀਂ ਹੈ।
ਜੀ ਜੀ ਜੀ, ਸ਼ਾਇਦ ਉਹਨਾਂ ਨੇ ਅੱਜ ਦੇਖੀ ਹੋਣੀ ਹੈ, ਮੇਰੇ ਨੂੰ ਥੋੜੇ ਲੇਟ ਲਤੀਫ ਹੋਣੇ ਆ ਵੀ।